ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਪਿਛਲੀ ਵੀਡੀਓ ਦੇ ਵਿੱਚ ਆਪਾਂ ਮੂਲ ਮੰਤਰ ਦੀ ਵਿਚਾਰ ਕੀਤੀ ਸੀ। ਅੱਜ ਆਪਾਂ ਜਪਜੀ ਸਾਹਿਬ ਦੀ ਪਹਿਲੀ ਪੌੜੀ ਦੀ ਵਿਚਾਰ ਕਰਾਂਗੇ। ਸਾਰਿਆਂ ਨੇ ਆਪਣੇ ਮਨ ਨੂੰ ਇਕਾਗਰ ਕਰਕੇ ਸਰਵਣ ਕਰਨਾ ਜੀ। ਗੁਰਮੁਖੋ, ਇਹ ਪੂਰੀ ਜਿਹੜੀ ਆਪਾਂ ਵੀਡੀਓ ਪਾਉਣ ਲੱਗੇ ਆ, ਇਹ ਸਾਰੀ ਸਰਵਣ ਕਰਨਾ। ਇੱਕ ਤਾਂ ਇਹਦੇ ਨਾਲ ਆਪਣੀ ਜਿਹੜੀ ਆ ਪਹਿਲੀ ਪੌੜੀ ਦੀ ਸੰਥਿਆ ਹੋ ਜੂਗੀ, ਦੂਜਾ ਸਮਝ ਆ ਜੂਗੀ ਕਿ ਸਤਿਗੁਰ ਸਾਹਿਬ ਨੇ ਸਾਨੂੰ ਕੀ ਸਮਝਾਇਆ ਹੈ। ਆਪਾਂ ਸੂਖਮ ਰੂਪ ਦੇ ਵਿੱਚ ਅਰਥ ਕਰਕੇ ਛੇਤੀ ਤੋਂ ਛੇਤੀ ਰਿਕਾਰਡਿੰਗ ਕਰਨ ਦੀ ਕੋਸ਼ਿਸ਼ ਕਰਾਂਗੇ। ਵਾਹਿਗੁਰੂ ਜੀ। ਸੋਚੈ ਸੋਚ ਨ ਹੋਵਈ, ਜੇ ਸੋਚੀ ਲੱਖ ਵਾਰ। ਲੱਖ ਵਾਰ ਨਹੀਂ ਕਹਿਣਾ ਪਾਠ, ਇੱਥੇ ਆਪਾਂ ਬੋਲਣਾ ਲੱਖ ਵਾਰ। ਜੇ ਮੈਂ ਲੱਖ ਵਾਰੀ ਵੀ ਆਪਣੇ ਸਰੀਰ ਦਾ ਇਸ਼ਨਾਨ ਕਰਾ ਲਵਾਂ, ਲੱਖਾਂ ਵਾਰ ਆਪਣੇ ਦੇਹ ਨੂੰ ਸੋਚ ਲਵਾਂ, ਮਤਲਬ ਇਸ਼ਨਾਨ ਕਰਾ ਲਵਾਂ, ਫਿਰ ਵੀ ਮੇਰੇ ਮਨ ਦੀ ਜਿਹੜੀ ਆ ਉਹ ਜੂਠ ਨਹੀਂ ਉਤਰ ਸਕਦੀ। ਕਹਿੰਦੇ ਤੁਸੀਂ ਸਰੀਰ ਨੂੰ ਤੇ ਸਾਫ਼ ਕਰ ਸਕਦੇ ਹੋ, ਜੇ ਕਹੋ ਮਨ ਦੀ ਜੂਠ ਉਤਰ ਜਾਵੇ ਉਹ ਨਹੀਂ ਉਤਰਨੀ। ਹੁਣ ਮਨ ਦੀ ਜੂਠ ਹੈ ਕੀ? ਮਨ ਦੀ ਜੂਠ ਹੈ ਜਿਹੜਾ ਮਨ ਸਾਡਾ ਫੁਰਨਿਆਂ 'ਚ ਆ, ਵਿਸ਼ੇ ਵਿਕਾਰਾਂ ਦੇ ਵਿੱਚ ਆ, ਜਿਹਨੂੰ ਹਜੇ ਇੰਨੀ ਸਮਝ ਨਹੀਂ ਆਈ ਕਿ ਪਰਮਾਤਮਾ ਕਿੱਥੇ ਆ ਤੇ ਉਹਨੂੰ ਕਿੱਦਾਂ ਪਾਉਣਾ ਹੈ। ਇਹਨੂੰ ਚੁਗਲੀ ਨਿੰਦਿਆ ਦੀ ਜੂਠ ਆ, ਇਹਨੂੰ ਵਿਸ਼ੇ ਵਿਕਾਰਾਂ ਦੀ ਜੂਠ ਚੁੰਬੜੀ ਹੋਆ। ਕਹਿੰਦੇ ਮੈਂ ਕਿੰਨਾ ਵੀ ਬਾਹਰੋਂ ਸੁੱਚਾ ਹੋ ਜਾਵਾਂ, ਜੇ ਮਨ ਦੀ ਜੂਠ ਨਹੀਂ ਨਾ ਉਤਰੀ, ਮਨ ਦੀ ਜੂਠ ਲਹਿਣੀ ਕਿੱਦਾਂ ਆ? ਫਿਰ ਮਹਾਰਾਜ ਕਹਿੰਦੇ ਆ, ਕਹਿੰਦੇ ਕਿ ਇਹਨੂੰ ਇਸ਼ਨਾਨ ਕਰਾਉਣਾ ਪੈਣਾ। ਕਾਹਦੇ ਨਾਲ? ਨਾਮ ਨਾਲ। ਕਹਿੰਦੇ ਜੇ ਮਨ ਦਾ ਇਸ਼ਨਾਨ ਨਹੀਂ ਨਾ ਕਰਾਉਂਦਾ, ਤਨ ਦਾ ਭਾਵੇਂ ਲੱਖਾਂ ਵਾਰੀ ਇਸ਼ਨਾਨ ਕਰਾ ਲਾ ਤੇ ਤੂੰ ਸੁੱਚਾ ਨਹੀਂ ਹੋ ਸਕਦਾ। ਕਹਿੰਦੇ ਆ ਮਨ ਦਾ ਇਸ਼ਨਾਨ ਕਿੱਦਾਂ ਕਰਾਉਣਾ? ਕਹਿੰਦੇ ਭਰੀਐ ਮਤ ਪਾਪਾ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਕਹਿੰਦੇ ਇੱਕ ਨਾਮ ਰੂਪੀ ਅੰਮ੍ਰਿਤ ਦੇ ਨਾਲ ਹੀ ਇਸ ਮਨ ਦਾ ਇਸ਼ਨਾਨ ਹੋ ਸਕਦਾ ਹੈ। ਨਾਮ ਜਪਾਂਗੇ ਤਾਂ ਹੀ ਮਨ ਸੁੱਚਾ ਹੋ ਸਕਦਾ ਹੈ। ਜੇ ਨਿਰਾ ਆਪਾਂ ਇਸ਼ਨਾਨ ਤੇ ਹੀ ਇਸ਼ਨਾਨ ਹੀ ਕਰੀ ਜਾਂਦੇ ਹਾਂ, ਨਾਮ ਨਹੀਂ ਜਪਦੇ, ਫਿਰ ਆਪਾਂ ਸੁੱਚੇ ਨਹੀਂ ਹੋ ਜਾਈਦਾ। ਉਹ ਸਿਰਫ ਆਪਾਂ ਤਨ ਦੀ ਮੈਲ ਲਾਹ ਰਹੇ ਹਾਂ, ਹੋਰ ਕੁਛ ਨਹੀਂ।
ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵਤਾਰ। ਜੇ ਮੈਂ ਸਰੀਰ ਨੂੰ ਇੱਕ ਤਾਰ ਸਮਾਧੀ ਲਗਾ ਕੇ ਬੈਠਾ ਰਵਾਂ, ਅੱਖਾਂ ਮੀਚ ਕੇ ਬੈਠਾ ਰਵਾਂ, ਫਿਰ ਵੀ ਕਹਿੰਦੇ ਮੁਖ ਤਾਂ ਤੇਰਾ ਚੁੱਪ ਹੋ ਜਾਊਗਾ, ਪਰ ਤੇਰਾ ਮਨ ਚੁੱਪ ਨਹੀਂ ਹੋਣਾ। ਕਹਿੰਦੇ ਚੁੱਪੈ ਚੁੱਪ ਨਾ ਹੋਵਈ, ਤੇਰੇ ਮਨ ਦੀ ਮੂੰਹ ਦੀ ਚੁੱਪ ਤੋਂ ਤੇਰੇ ਮਨ ਦੀ ਚੁੱਪ ਨਹੀਂ ਹੋਣੀ। ਉਹਨੂੰ ਤੇ ਚੁੱਪ ਕਰਾਉਣ ਵਾਸਤੇ ਨਾਮ ਜਪਾਉਣਾ ਪੈਣਾ, ਪਹਿਲਾਂ ਉਹਨੂੰ ਥਕਾਉਣਾ ਪੈਣਾ, ਫਿਰ ਮਨ ਚੁੱਪ ਕਰਕੇ ਸ਼ਾਂਤ ਹੋ ਕੇ ਬਹਿੰਦਾ। ਨਹੀਂ ਤਾਂ ਮਨ ਨੂੰ ਸ਼ਾਂਤੀ ਨਹੀਂ ਮਿਲਦੀ। ਜਿੰਨਾ ਮਰਜ਼ੀ ਇੱਕ ਤਾਰ ਸਮਾਧੀ ਲਾ ਕੇ ਬੈਠੇ ਰਹੋ, ਮਨ ਫਿਰ ਵੀ ਫੁਰਨਿਆਂ 'ਚ ਹੀ ਭੱਜਾ ਫਿਰਦਾ ਆ, ਇੱਧਰ ਉੱਧਰ ਦੁੱਖ ਭੋਗਦਾ ਫਿਰਦਾ ਆ। ਗੁਰਮੁਖ ਪਿਆਰਿਓ, ਜੇ ਮਨ ਦੀ ਸ਼ਾਂਤੀ ਚਾਹੁੰਦੇ ਤੇ ਸਿਮਰਨ ਕਰਨਾ ਪਊਗਾ। ਜਦੋਂ ਸਿਮਰਨ ਕਰਕੇ ਆਪਾਂ ਬੈਠਾਂਗੇ, ਫਿਰ ਮੁਖ ਵੀ ਚੁੱਪ ਹੋ ਜਾਂਦਾ ਤੇ ਮਨ ਵੀ ਚੁੱਪ ਹੋ ਜਾਂਦਾ। ਉਹ ਅਸਲ ਸਮਾਧੀ ਹੈ ਜੋ ਨਾਮ ਜਪਣ ਤੋਂ ਬਾਅਦ ਮਿਲਦੀ ਹੈ। ਜੋ ਆਪਾਂ ਆਪਣੇ ਮਨ ਨੂੰ ਪਹਿਲਾਂ ਥਕਾਉਂਦੇ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਮੁਖ ਵੀ ਥੱਕ ਜਾਂਦਾ ਹੈ ਤੇ ਮਨ ਵੀ ਥੱਕ ਜਾਂਦਾ ਹੈ। ਫਿਰ ਤੇ ਬਸ ਉਹ ਜਿਹੜੀ ਸਮਾਧੀ ਸੁੰਨ ਸਮਾਧ ਅਨਹਤ ਤੇ ਨਾਦ ਕਹਿਨ ਨ ਜਾਈ ਅਚਰਜ ਵਿਸਮਾਦ। ਅੱਗੇ ਫਰਮਾਉਂਦੇ ਆ, ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆ ਭਾਰ। ਇਹਨੂੰ ਜਬੰਨਾ ਨਹੀਂ ਬੋਲਣਾ ਪਾਠ ਨੂੰ, ਜੇ ਬੰਨਾ ਵੱਖਰਾ ਵੱਖਰਾ ਕਰਨਾ। ਕਹਿੰਦੇ ਜੇ ਮੈਂ ਪੁਰੀਆਂ ਸਾਰੇ ਸੰਸਾਰ ਦੀਆਂ ਵੀ ਪੰਡਾਂ ਬੰਨ ਲਵਾਂ, ਫਿਰ ਵੀ ਕਹਿੰਦੇ ਮੇਰੇ ਮਨ ਦੀ ਭੁੱਖ ਨਹੀਂ ਉਤਰਨੀ। ਕਹਿੰਦੇ ਮਨ ਦੀ ਭੁੱਖ ਨਹੀਂ ਉਤਰ ਸਕਦੀ। ਕਹਿੰਦੇ ਹੋਰ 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 ਮਨ ਤੜਪਦਾ ਹੀ ਰਹਿੰਦਾ ਹੈ। ਕਹਿੰਦੇ ਜਿੰਨਾ ਮਰਜ਼ੀ ਇਹਨੂੰ ਆਪਣੇ ਕੋ ਹੋਵੇ ਪਰ ਤ੍ਰਿਸ਼ਨਾ ਨਹੀਂ ਬੁਝਦੀ। ਕਹਿੰਦਾ ਹੋਰ ਕਮਾਵਾਂ ਮੈਂ, ਹੋਰ ਕਮਾਵਾਂ, ਹੋਰ ਕਮਾਉਂਦਾ ਕਮਾਉਂਦਾ ਇੱਕ ਦਿਨ ਸਭ ਕੁਝ ਛੱਡ ਕੇ ਚਲੇ ਜਾਂਦਾ ਆ। ਗੁਰਮੁਖ ਪਿਆਰਿਓ, ਇਸੇ ਕਰਕੇ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਨੇ ਪਹਿਲਾਂ ਸਮਝਾਇਆ, ਕਹਿੰਦੇ ਕਿ ਆਪਾਂ ਨੂੰ ਸਿਰਫ ਨਾਮ ਜਪਣਾ ਚਾਹੀਦਾ ਹੈ। ਨਾਮ ਜਪਣ ਵਾਸਤੇ ਸਰੀਰ ਮਿਲਿਆ। ਪਰ ਗੁਰਮੁਖਾਂ ਨੇ ਸਵਾਲ ਕੀਤਾ, ਕਿਉਂਕਿ ਉਹ ਪਰਮੇਸ਼ਰ ਪਿਤਾ ਨੂੰ ਸਮਝ ਨਹੀਂ ਪਾ ਰਹੇ ਸੀ, ਉਹ ਖੇਡ ਨਹੀਂ ਸਮਝ ਪਾ ਰਹੇ ਸੀ, ਲੋਕਾਂ ਦੇ ਮਨ ਸੁੱਤੇ ਹੀ। ਫਿਰ ਗੁਰੂ ਸਾਹਿਬ ਨੇ ਉਪਦੇਸ਼ ਦਿੱਤਾ ਕਿ ਜੇ ਤੁਸੀਂ ਨਿਰਾ ਨਾਮ ਨਹੀਂ ਜਪ ਸਕਦੇ, ਘੱਟੋ ਘੱਟ ਕਿਰਤ ਕਰਦੇ ਹੋਏ ਤਾਂ ਨਾਮ ਜਪ ਸਕਦੇ ਹੋ। ਜਦੋਂ ਤੁਸੀਂ ਕਿਰਤ ਕਰਦੇ ਹੋਏ ਨਾਮ ਜਪੋਗੇ ਤਾਂ ਤੁਹਾਨੂੰ ਸੁੱਖ ਮਿਲੂਗਾ। ਫਿਰ ਉਹਨਾਂ ਨੇ ਕੀ ਕੀਤਾ, ਕਿਰਤ ਕਰਕੇ ਨਾਮ ਜਪਿਆ ਤੇ ਨਾਮ ਵੀ ਜਪਦੇ ਸੀ, ਕਿਰਤ ਵੀ ਕਰਦੇ ਸੀ, ਤੇ ਘਰ ਦੇ ਵਿੱਚ ਵੀ ਸੁੱਖ ਸ਼ਾਂਤੀ ਆਉਣ ਲੱਗ ਪਈਆਂ ਤੇ ਮਨ ਦੀ ਜਿਹੜੀ ਆ ਉਹ ਭੁੱਖ ਵੀ ਸ਼ਾਂਤ ਹੋ ਜਾਂਦੀ। ਫਿਰ ਸਬਰ ਸੰਤੋਖ ਆ ਜਾਂਦਾ ਸੀਗਾ। ਜਿਹੜੇ ਪੁਰਾਣੇ ਗੁਰਮੁਖ ਸੀਗੇ, ਅਗਰ ਜੇ ਉਹ ਛੱਪਰਾਂ 'ਚ ਵੀ ਰਹਿੰਦੇ ਸੀ ਤਾਂ ਉਹਨਾਂ ਨੂੰ ਸਬਰ ਸੰਤੋਖ ਸੀਗਾ। ਅੱਜ ਅਸੀਂ ਕੋਠੀਆਂ ਦੇ ਵਿੱਚ ਵੀ ਰਹਿੰਦੇ ਹਾਂ, ਏਸੀਆਂ ਦੇ ਵਿੱਚ ਵੀ ਰਹਿੰਦੇ ਹਾਂ, ਫਿਰ ਵੀ ਅੰਦਰ ਭਖਦੇ ਆ, ਦੁਖੀ ਆ, ਸੰਤੋਖ ਸਬਰ ਫਿਰ ਵੀ ਨਹੀਂ ਹੈ, ਕਿਉਂਕਿ ਅਸੀਂ ਨਾਮ ਤੋਂ ਟੁੱਟੇ ਹਾਂ। ਜਿੱਦਣ ਨਾਮ ਜਪਣ ਲੱਗ ਪਵਾਂਗੇ, ਉੱਦਣ ਸਾਰੀਆਂ ਭੁੱਖਾਂ ਉਤਰ ਜਾਣੀਆਂ।
ਕਹਿੰਦੇ ਕਿ ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆ ਭਾਰ। ਜਿੰਨਾ ਮਰਜੀ ਇਨਸਾਨ ਦੌਲਤਮੰਦ ਹੋ ਜਾਵੇ, ਕਹਿੰਦੇ ਕਿ ਭੁੱਖ ਨਹੀਂ ਉਤਰਦੀ, ਮਨ ਦੀ ਭੁੱਖ ਨਹੀਂ ਮਿਟਦੀ। ਉਹ ਕਹਿੰਦਾ ਮੇਰੇ ਕੋਲ ਹੋਰ ਹੋਵੇ, ਮਨ ਕਹਿੰਦਾ ਹੋਰ ਹੋਵੇ। ਸਹਿਸ ਸਿਆਣਪਾ ਲੱਖ ਹੋਏ ਤਾਂ ਇੱਕ ਨਾ ਚੱਲੈ ਨਾਲ। ਕਹਿੰਦੇ ਜੇ ਮੇਰੇ ਵਿੱਚ ਹਜ਼ਾਰਾਂ ਹੀ ਲੱਖਾਂ ਹੀ ਚਤੁਰਾਈਆਂ ਹੋਣ, ਜੇ ਮੈਂ ਬਹੁਤ ਸਿਆਣਾ ਹੋਵਾਂ, ਲੋਕੀ ਮੇਰੀ ਸਿਆਣਪ ਦੀ ਵਾਹ ਵਾਹ ਕਰਦੇ ਹੋਣ, ਲੋਕੀ ਮੇਰੇ ਤੋਂ ਸਲਾਹ ਲੈ ਕੇ ਜਾਂਦੇ ਹੋਣ, ਕਹਿੰਦੇ ਕਿੰਨੀਆਂ ਵੀ ਚਤੁਰਾਈਆਂ ਮੈਂ ਜਾਣਦਾ ਹੋਵਾਂ, ਪਰ ਕਹਿੰਦੇ ਕਿ ਇੱਕ ਵੀ ਚਤੁਰਾਈ ਨਾਲ ਨਹੀਂ ਜਾਣੀ। ਉੱਥੇ ਤਾਂ ਫਿਰ ਉਹ ਆਪਣੀ ਕੋਈ ਵੀ ਸਿਆਣਪ ਨਹੀਂ ਚੱਲਣੀ। ਉੱਥੇ ਤਾਂ ਉਹਨਾਂ ਨੇ ਸਿਰਫ ਇੱਦਾਂ ਤੁਹਾਨੂੰ ਫਿਲਮ ਦਿਖਾ ਦੇਣੀ ਅੱਗੇ ਸਾਰਾ ਕੁਛ ਕਿ ਜੋ ਜੋ ਤੁਸੀਂ ਕੀਤਾ ਉਹ ਗਵਾਹ ਹੋਣੇ। ਉਹ ਕਹਿੰਦੇ ਸਾਡੇ ਸਾਹਮਣੇ ਤੁਸੀਂ ਆ ਕੀਤਾ ਆ, ਤੇ ਉੱਥੇ ਮੁੱਕਰ ਵੀ ਨਹੀਂ ਸਕਦੇ, ਕਿਉਂਕਿ ਉੱਥੇ ਤਾਂ ਐਨ ਸਬੂਤ ਆ ਨਾ ਉਹਨਾਂ ਕੋਲ, ਤਾਂ ਸਾਹਮਣੇ ਪ੍ਰਤੱਖ ਦਿਖਾਉਂਦੇ ਆ। ਇੱਥੇ ਤਾਂ ਆਪਾਂ ਸਮਝਦੇ ਹਾਂ ਬੰਦਾ ਸਿਆਣਪਾਂ ਕਦੋਂ ਕਰਦਾ ਆ, ਉਹ ਉਦੋਂ ਕਰਦਾ ਜਦੋਂ ਉਹ ਸਮਝਦਾ ਮੈਨੂੰ ਪਰਮਾਤਮਾ ਨਹੀਂ ਦੇਖਦਾ। ਉਹ ਚਤੁਰਾਈ ਉਦੋਂ ਕਰਦਾ ਆ, ਉਹ ਸਮਝਦਾ ਕਿ ਮੈਨੂੰ ਪਰਮਾਤਮਾ ਨਹੀਂ ਦੇਖਦਾ। ਉਹ ਇੱਧਰ ਉੱਧਰ ਨਮਸਕਾਰਾਂ ਕਰਦਾ, ਹੋਰਾਂ ਕੋਲ ਜਾਂਦਾ, ਮਾਇਆ ਦੇ ਪਿੱਛੇ ਭੱਜਿਆ ਫਿਰਦਾ ਆ, ਠੱਗੀ ਕਰਦਾ ਆ, ਚੋਰੀ ਕਰਦਾ ਆ, ਧੋਖਾ ਦਿੰਦਾ ਆ, ਝੂਠ ਬੋਲਦਾ ਆ, ਪਰ ਓਨਾ ਚਿਰ ਜਿੰਨਾ ਚਿਰ ਉਹ ਸਮਝਦਾ ਕਿ ਮੈਨੂੰ ਮਾਲਕ ਨਹੀਂ ਦੇਖਦਾ। ਜਦੋਂ ਉਹ ਨਾਮ ਜਪਣ ਲੱਗ ਪੈਂਦਾ ਆ, ਫਿਰ ਉਹਨੂੰ ਸਮਝ ਆ ਜਾਂਦੀ ਕਿ ਮਾਲਕ ਤਾਂ ਮੇਰੇ ਸਦਾ ਅੰਗ ਸੰਗ ਆ ਤੇ ਮੈਨੂੰ ਇਹ ਸਜ਼ਾ ਮਿਲੂਗੀ ਜੋ ਮੈਂ ਕਰਦਾ। ਫਿਰ ਉਹ ਕੋਈ ਵੀ ਚਤੁਰਾਈ ਨਹੀਂ ਕਰਦਾ। ਤੇ ਮਹਾਰਾਜ ਕਹਿੰਦੇ ਆ ਕਿ ਤੇਰੀਆਂ ਚਤੁਰਾਈਆਂ ਇੱਥੇ ਤੇ ਚੱਲ ਸਕਦੀਆਂ ਨੇ, ਪਰ ਤੇਰੇ ਨਾਲ ਇੱਕ ਵੀ ਨਹੀਂ ਜਾਣੀ। ਫਿਰ ਇੱਥੇ ਪ੍ਰਸ਼ਨ ਕੀਤਾ ਕਿ ਮਹਾਰਾਜ ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ। ਤਾਂ ਫਿਰ ਅਸੀਂ ਅਕਾਲ ਪੁਰਖ ਦੇ ਪ੍ਰਕਾਸ਼ ਨੂੰ ਕਿਵੇਂ ਪਾ ਸਕਦੇ ਹਾਂ? ਸਾਨੂੰ ਸਮਝ ਕਿਵੇਂ ਆ ਸਕਦੀ? ਸਾਡਾ ਮਨ ਇਸ ਚੀਜ਼ ਨੂੰ ਕਿਵੇਂ ਸਮਝ ਸਕਦਾ? ਮਹਾਰਾਜ ਸਾਨੂੰ ਕੁਝ ਦੱਸੋ। ਇਹ ਜਿਹੜੀ ਕੂੜ ਦੀ ਪਾਲ, ਜਿਹੜੀ ਕੰਧ ਸਾਡੇ ਔਰ ਮਾਲਕ ਦੇ ਵਿੱਚ ਬਣ ਗਈ ਹੈ, ਜੇ ਇਹਨਾਂ ਸਾਨੂੰ ਮਾਲਕ ਨਜ਼ਰ ਨਹੀਂ ਆਉਂਦਾ, ਇਹ ਟੁੱਟੇ ਕਿੱਦਾਂ? ਕਹਿੰਦੇ ਕਿਬ ਕੂੜੈ ਟੁੱਟੈ ਪਾਲ। ਇਹ ਝੂਠ ਦੀ ਜਿਹੜੀ ਪਾਲ, ਜਿਹੜੀ ਕੰਧ ਬਣ ਗਈ ਆ, ਇਹ ਮਾਲਕ ਤੋਂ ਜਿਹੜਾ ਸਾਨੂੰ ਦੂਰ ਕਰਤਾ ਆ, ਇਹ ਕਿਵੇਂ ਟੁੱਟੇ, ਅਸੀਂ ਕੀ ਕਰੀਏ? ਫਿਰ ਕਹਿੰਦੇ ਆ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਕਹਿੰਦੇ ਰਜਾ ਦੇ ਮਾਲਕ ਅਕਾਲ ਪੁਰਖ ਦੇ ਹੁਕਮ ਵਿੱਚ ਤੁਰਨਾ ਹੀ ਇੱਕ ਸਹੀ ਵਿਧੀ ਹੈ। ਅਗਰ ਜੇ ਅਸੀਂ ਮਾਲਕ ਦਾ ਭਾਣਾ ਮੰਨਣ ਲੱਗ ਪੈਂਦੇ ਹਾਂ, ਫਿਰ ਆਪਾਂ ਨੂੰ ਗੁਰੂ ਸਾਹਿਬ ਦੀ ਸਾਰੀ ਸਮਝ ਆ ਜਾਂਦੀ ਹੈ। ਜੇ ਆਪਾਂ ਰਜਾ 'ਚ ਚੱਲਣ ਲੱਗ ਪੈਂਦੇ, ਫਿਰ ਆਪਾਂ ਭੱਜੇ ਨਹੀਂ ਫਿਰਦੇ, ਫਿਰ ਆਪਾਂ ਦਰ ਛੱਡ ਕੇ ਕਿਤੇ ਨਹੀਂ ਜਾਂਦੇ। ਅਸੀਂ ਕਹਿੰਦੇ ਹਾਂ ਜੋ ਵੀ ਹੁੰਦਾ ਆ ਸਭ ਗੁਰੂ ਮਹਾਰਾਜ ਦੀ ਰਜਾ ਦੇ ਵਿੱਚ ਹੀ ਹੁੰਦਾ, ਜੋ ਵੀ ਹੁੰਦਾ ਸਭ ਹੁਕਮ 'ਚ ਹੁੰਦਾ, ਭਾਣੇ 'ਚ ਹੁੰਦਾ। ਕਹਿੰਦੇ ਆ ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ। ਆਪਣੇ ਭਾਣੈ ਜੋ ਚੱਲੈ ਭਾਈ, ਵਿਛੜ ਚੋਟਾ ਖਾਵੈ। ਕਹਿੰਦੇ ਜਿਹੜਾ ਆਪਣੇ ਮੱਤ ਦੇ ਅਨੁਸਾਰ ਚੱਲਦਾ ਆ, ਗੁਰੂ ਦੀ ਮੱਤ ਦੇ ਅਨੁਸਾਰ ਨਹੀਂ ਚੱਲਦਾ, ਉਹ ਖੁਆਰ ਹੀ ਹੁੰਦਾ, ਉਹ ਚੋਟਾਂ ਹੀ ਖਾਂਦਾ ਆ ਤੇ ਉਹਨੂੰ ਠੋਕਰਾਂ ਹੀ ਪੈਂਦੀਆਂ। ਗੁਰਮੁਖ ਪਿਆਰਿਓ, ਆਪਾਂ ਨੂੰ ਗੁਰੂ ਸਾਹਿਬ ਜੀ ਦੇ ਲੜ ਲੱਗਣਾ ਚਾਹੀਦਾ ਆ, ਅੰਮ੍ਰਿਤਧਾਰੀ ਹੋਣਾ ਚਾਹੀਦਾ ਆ ਤੇ ਨਾਮ ਜਪਣਾ ਚਾਹੀਦਾ। ਨਾਮ ਜਪ ਕੇ ਆਪਣਾ ਜੀਵਨ ਜਿਹੜਾ ਹੈ ਸਫਲਾ ਕਰਨਾ ਚਾਹੀਦਾ ਹੈ। ਗੁਰਮੁਖ ਪਿਆਰਿਓ, ਆਪਣੀ ਮਰਜ਼ ਤੋਂ ਤਾਂ ਹੀ ਆਪਣਾ ਹੀ ਦੂਰੀ ਬਣੀ ਆ, ਕਿਉਂਕਿ ਆਪਾਂ ਗੁਰੂ ਸਾਹਿਬ ਤੋਂ ਟੁੱਟੇ ਹੋਏ ਆ। ਆਪਾਂ ਗੁਰੂ ਵਾਲੇ ਬਣ ਜਾਈਏ। ਜਦੋਂ ਆਪਾਂ ਅੰਮ੍ਰਿਤ ਛਕ ਲੈਂਦੇ ਆ, ਲੋਕੀ ਕੀ ਕਹਿੰਦੇ ਆ, ਦੇਖਣ ਵਾਲੇ ਵੀ ਕਹਿੰਦੇ ਆ ਇਹ ਹੁਣ ਗੁਰੂ ਵਾਲਾ ਬਣ ਗਿਆ। ਜਦੋਂ ਆਪਾਂ ਗੁਰੂ ਵਾਲੇ ਬਣ ਜਾਂਦੇ ਆ, ਮਰਿਆਦਾ ਅਨੁਸਾਰ ਚੱਲਦੇ ਆ, ਨਾਮ ਜਪਦੇ ਆ, ਸਭ ਤੋਂ ਵੱਡੀ ਰਹਿਤ ਤਾਂ ਇਹ ਆ ਕਿ ਗੁਰੂ ਵਾਲੇ ਬਣ ਕੇ ਨਾਮ ਜਪਣਾ ਸ਼ੁਰੂ ਕਰ ਦਿਓ। ਬਾਕੀ ਸੋਝੀ ਮਹਾਰਾਜ ਆਪਣੇ ਨਾਮ ਦੇ ਵਿੱਚ ਹੀ ਸਾਰੀ ਦੇ ਦਿੰਦੇ ਆ ਕਿ ਤੂੰ ਕੀ ਕਰਨਾ ਆ, ਕੀ ਨਹੀਂ ਕਰਨਾ, ਕਿਹਦੇ ਨਾਲ ਤੂੰ ਬੈਠਣਾ, ਕਿਹਦੇ ਨਾਲ ਤੂੰ ਉੱਠਣਾ। ਫਿਰ ਕੋਈ ਨਾ ਤੈਨੂੰ ਧਰਮ ਦਾ ਚੇਤਾ ਰਹਿੰਦਾ, ਨਾ ਤੈਨੂੰ ਕੋਈ ਜਾਤ ਦਾ ਚੇਤਾ ਰਹਿੰਦਾ। ਉਹ ਕਹਿੰਦਾ ਆ ਕਿ ਸਾਰੇ ਹੀ ਬ੍ਰਹਮ ਆ, ਸਾਰੇ ਹੀ ਪਰਮੇਸ਼ਰ ਦਾ ਰੂਪ ਆ, ਕਿਸੇ ਦੇ ਵਿੱਚ ਵੀ ਉਹਨੂੰ ਨਫ਼ਰਤ ਨਹੀਂ ਆਉਂਦੀ, ਸਾਰਿਆਂ ਨਾਲ ਪਿਆਰ ਆਉਂਦਾ, ਸਾਰਿਆਂ ਨੂੰ ਪਿਆਰ ਦੀਆਂ ਨਜ਼ਰਾਂ ਨਾਲ ਦੇਖਦਾ। ਕੋਈ ਵੀ ਕਿਸੇ ਤਰ੍ਹਾਂ ਦਾ ਵੀ ਉਹਦੇ ਮਨ ਵਿੱਚ ਝੋਰਾ ਨਹੀਂ ਰਹਿ ਜਾਂਦਾ, ਉਹਨੂੰ ਅਕਲ ਆ ਜਾਂਦੀ ਆ ਜਿਹੜਾ ਨਾਮ ਨਾਲ ਜੁੜ ਲੈਂਦਾ, ਜਿਹੜਾ ਸਿਮਰਨ ਕਰਦਾ ਹੈ। ਅੰਮ੍ਰਿਤ ਛਕ ਕੇ ਅੰਮ੍ਰਿਤ ਵੇਲੇ ਉੱਠ ਕੇ ਸਿਮਰਨ ਸ਼ੁਰੂ ਕਰ ਦਿਓ, ਗੁਰੂ ਸਾਹਿਬ ਨੇ ਇੰਨੀ ਕਿਰਪਾ ਕਰਨੀ ਆ ਜੋ ਕਥਨ ਤੋਂ ਪਰੇ ਆ। ਠੀਕ ਹੈ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਗੁਰੂ ਸਾਹਿਬ ਕਿਰਪਾ ਕਰਨ, ਸਾਨੂੰ ਸਾਰਿਆਂ ਨੂੰ ਆਪਣੇ ਲੜ ਦੇ ਨਾਲ ਲਾਉਣ, ਸਾਨੂੰ ਸੋਝੀ ਬਖਸ਼ਣ। ਗੁਰਮੁਖ ਪਿਆਰਿਓ, ਸ਼ਬਦ ਦੀ ਵਿਚਾਰ ਕਰਦੇ ਹਾਂ, ਕੋਈ ਸ਼ਬਦ ਵੱਧ ਘੱਟ ਕਹਿ ਹੋ ਗਿਆ ਹੋਵੇ, ਸੁਣ ਜਾਣ ਜਹਦਾਸ ਸਮਝ ਕੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ। ਗੁਰਮੁਖ ਪਿਆਰਿਓ, ਕੋਈ ਸ਼ਬਦ ਵੱਧ ਘੱਟ ਕਹਿ ਹੋ ਗਿਆ ਹੋਵੇ ਤੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਤਿਗੁਰਾਂ ਦੀ ਪਿਆਰੀ ਸੰਗਤ ਬਖਸ਼ਣ ਜੋਗੇ ਬਖਸ਼ ਲੈਣਾ ਜੀ। ਸਾਰੀ ਸੰਗਤ ਨੇ ਅਸੀਸ ਬਖਸ਼ਣੀ ਹੈ, ਕੀਤੀ ਹੋਈ ਵਿਚਾਰ ਹਿਰਦੇ ਵਿੱਚ ਵਸਾਉਣੀ। ਦੇਹੋ ਸੱਜਣ ਅਸੀਸੜੀਆਂ, ਜੋ ਹੋਵੈ ਸਾਹਿਬ ਸਿਉ ਮੇਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਵਾਹਿਗੁਰੂ।